ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਹਰਿ ਸੰਗਿ ਰਾਤੇ ਭਾਹ ਨਾ ਜਲੈ ॥ ਹਰਿ ਸੰਗਿ ਰਾਤੇ ਮਾਇਆ ਨਹੀਂ ਛਲੈ ॥ ਹਰਿ ਸੰਗਿ ਰਾਤੇ ਨਹੀਂ ਡੂਬੈ ਜਲਾ ॥ ਹਰਿ ਸੰਗਿ ਰਾਤੇ ਸੁਫਲ ਫਲਾ। ਸਭ ਭੈ ਮਿਟਹਿ ਤੁਮਾਰੇ ਨਾਇ ॥ ਭੇਟਤ ਸੰਗਿ ਹਰਿ ਹਰਿ ਗੁਣ ਗਾਏ। ਰਹਾਉ। ਹਰਿ ਸੰਗਿ ਰਾਤੇ ਮਿਟੇ ਸਭ ਚਿੰਤਾ ॥ ਹਰਿ ਸਿਉ ਸੋ ਰਚੇ ਜਿਸ ਸਾਧ ਕਾ ਮੰਤਾ। ਹਰਿ ਸੰਗਿ ਰਾਤੇ ਜਮ ਕੀ ਨਹੀਂ ਤ੍ਰਾਸ ॥ ਹਰਿ ਸੰਗਿ ਰਾਤੇ ਪੂਰਨ ਆਸ। ਹਰਿ ਸੰਗਿ ਰਾਤੇ ਦੂਖ ਨ ਲਾਗੈ ॥ ਹਰਿ ਸੰਗਿ ਰਾਤਾ ਅਨਦਿਨੁ ਜਾਗੈ। ਹਰਿ ਸੰਗਿ ਰਾਤਾ ਸਹਜ ਘਰਿ ਵਸੈ ॥ ਹਰਿ ਸੰਗਿ ਰਾਤੇ ਭ੍ਰਮੁ ਭਉ ਨਸੈ। ਹਰਿ ਸੰਗਿ ਰਾਤੇ ਮਤਿ ਊਤਮ ਹੋਇ ॥ ਹਰਿ ਸੰਗਿ ਰਾਤੇ ਨਿਰਮਲ ਸੋਇ। ਕਹੁ ਨਾਨਕ ਤਿਨ ਕੋ ਬਲਿ ਜਾਈ, ਜਿਨ ਕੋ ਪ੍ਰਭ ਮੇਰਾ ਬਿਸਰਤ ਨਾਹੀ। ਕਹੁ ਨਾਨਕ ਤਿਨ ਕੋ ਬਲਿ ਜਾਈ, ਜਿਨ ਕੋ ਪ੍ਰਭ ਮੇਰਾ ਬਿਸਰਤ ਨਾਹੀ। Waheguru Ji Ka Khalsa, Waheguru Ji Ki Fateh। ਗੁਰ ਸੰਗਤ ਜੀ, ਇੱਕ ਸ਼ੀਸ਼ਾ ਹੁੰਦਾ ਹੈ ਜਿਹਦੇ ਵਿੱਚ ਅਸੀਂ ਆਪਣਾ ਸਰੀਰ ਦੇਖਦੇ ਹਾਂ। ਇੱਕ ਗੁਰਬਾਣੀ ਦਾ ਸ਼ੀਸ਼ਾ ਹੈ ਜਿਹਦੇ ਵਿੱਚ ਆਪਾਂ ਆਪਣੀ ਜ਼ਮੀਰ ਨੂੰ ਦੇਖਣਾ ਹੈ। ਜਿਸ ਵੇਲੇ ਆਪਾਂ ਸ਼ੀਸ਼ਾ ਦੇਖਦੇ ਹਾਂ ਨਾ, ਆਪਣਾ ਸਰੀਰ ਦੇਖਦੇ ਹਾਂ, ਆਪਾਂ ਸਰੀਰ ਤੇ ਦਾਗ ਦੇਖਦੇ ਹਾਂ ਵੀ ਇਹ ਦਾਗ ਸਰੀਰ ਤੇ ਜਾਂ ਸਾਡੇ ਚਿਹਰੇ ਤੇ ਕੋਈ ਦਾਗ ਰਹਿਣਾ ਨਹੀਂ ਚਾਹੀਦਾ।
ਇਸੇ ਤਰ੍ਹਾਂ ਗੁਰਬਾਣੀ ਜਿਹੜੀ ਹੈ ਨਾ, ਉਹ ਇੱਕ ਦਰਪਣ ਹੈ, ਸ਼ੀਸ਼ਾ ਹੈ। ਔਰ ਸਾਡੇ ਜੀਵਨ ਦੇ ਹਰੇਕ ਸਮੇਂ ਦੇ ਵਿੱਚ ਗੁਰਬਾਣੀ ਜਿਹੜੀ ਹੈ ਸਾਨੂੰ ਸਿੱਖਿਆ ਦਿੰਦੀ ਹੈ, ਸਾਨੂੰ ਸਮਝਾਉਂਦੀ ਹੈ। ਮਹਾਰਾਜ ਕਹਿੰਦੇ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਬਾਣੀ ਕਹਿ ਰਿਹਾ ਤੇ ਜਿਹੜਾ ਮੰਨਦਾ, ਮਹਾਰਾਜ ਕਹਿੰਦੇ ਪ੍ਰਤੱਖ ਗੱਲ ਹੈ, ਉਹਦਾ ਪਾਰ ਉਤਾਰਾ ਹੁੰਦਾ, ਉਹਦਾ ਨਿਸਤਾਰਾ ਹੁੰਦਾ। ਕੋਈ ਵੀ ਸ਼ਬਦ ਜਿਸ ਵੇਲੇ ਗੁਰਬਾਣੀ ਦੇ ਵਿੱਚੋਂ ਆਪਾਂ ਪੜ੍ਹਦੇ ਸੁਣਦੇ ਹਾਂ ਤੇ ਸਾਨੂੰ ਉਹ ਸ਼ਬਦ ਗਿਆਨ ਦਿੰਦਾ ਹੈ, ਸਾਨੂੰ ਸੋਝੀ ਦਿੰਦਾ ਹੈ। ਸਾਡੇ ਜੀਵਨ ਦੇ ਵਿੱਚ ਜਿਹੜਾ ਔਗਣ ਹੈ ਉਹਨੂੰ ਦੂਰ ਕਰਨ ਦੀ ਗੁਰਬਾਣੀ ਸਾਡੀ ਸਹਾਇਕ ਬਣਦੀ ਹੈ। ਬਾਣੀ ਸਾਨੂੰ ਸੋਝੀ ਦਿੰਦੀ ਹੈ, ਸਮਝ ਦਿੰਦੀ। ਅੱਜ ਦੇ ਸ਼ਬਦ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਰਹਾਉ ਦੀ ਪੰਕਤੀ ਹੈ, ਸਾਹਿਬ ਕਹਿੰਦੇ ਸਭ ਭੈ ਮਿਟਹਿ ਤੁਮਾਰੇ ਨਾਏ, ਭੇਟਤ ਸੰਗ ਹਰ ਹਰ ਗੁਣ ਗਾਏ। ਰਹਾਉ। ਅਕਾਲ ਪੁਰਖ ਦਾ ਨਾਮ ਜਪਣ ਦੇ ਨਾਲ, ਪਰਮਾਤਮਾ ਦੀ ਭਗਤੀ ਕਰਨ ਦੇ ਨਾਲ, ਉਹਦੇ ਨਾਮ ਦੇ ਨਾਲ ਜੁੜਨ ਦੇ ਨਾਲ ਤੇਰੇ ਸਾਰੇ ਡਰ ਖਤਮ ਹੋ ਜਾਣਗੇ। ਸਭ ਭੈ ਮਿਟੇ ਤੁਮਾਰੇ ਨਾਏ। ਇਹ ਆਪਾਂ ਸ਼ਬਦ ਇਸੇ ਪੱਲੇ ਪੜ੍ਹਦੇ ਆ ਨਾ ਸਾਧ ਸੰਗਤ ਜੀ, ਇੱਕ ਸ਼ਬਦ ਹੁੰਦਾ ਭਉ, ਇੱਕ ਹੈ ਭੈ। ਅਰਥ ਜਿਹੜਾ ਦੋਨਾਂ ਦਾ ਹੈ ਡਰ। ਪਰ ਗੁਰਬਾਣੀ ਵਿਆਕਰਨ ਦੇ ਅਨੁਸਾਰ ਅਸੀਂ ਜਦੋਂ ਭਉ ਸ਼ਬਦ ਪੜ੍ਹਦੇ ਹਾਂ ਇੱਕ ਡਰ ਦੀ ਗੱਲ, ਇਹ ਜਦੋਂ ਭੈ ਸ਼ਬਦ ਆਉਂਦਾ ਉਹ ਬਹੁਵਚਨ ਹੈ ਸਾਰਿਆਂ ਦੇ ਵਾਸਤੇ। ਔਰ ਸਾਰੇ ਜਿਹਦਾ ਇੱਥੇ ਸ਼ਬਦ ਆ ਗਿਆ ਸਭ ਭੈ, ਇੱਥੇ ਭਉ ਨਹੀਂ ਲਿਖਿਆ, ਇੱਕ ਬਚਨ ਬਹੁ ਬਚਨ ਹੈ, ਅੱਗੇ ਭਉ ਸ਼ਬਦ ਵੀ ਆਏਗਾ। ਜਦੋਂ ਬਹੁ ਬਚਨ ਹੈ ਸ਼ਬਦ ਉੱਥੇ ਆਏਗਾ ਭੈ, ਜਿੱਥੇ ਇੱਕ ਬਚਨ ਹੈ ਅੱਗੇ ਸ਼ਬਦ ਆਖਰ ਵਿੱਚ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤਾ। ਹਰਿ ਸੰਗਿ ਰਾਤੇ ਭ੍ਰਮ ਭਉ ਨਸੈ। ਮਹਾਰਾਜ ਕਹਿੰਦੇ ਸਭ ਭੈ ਮਿਟੇ ਤੁਮਾਰੇ ਨਾਏ, ਭੇਟਤ ਸੰਗ ਹਰ ਹਰ ਗੁਣ ਗਾਏ। ਭੇਟਾ, ਭੇਟਤ, ਭੇਟ ਸ਼ਬਦ ਬਹੁਤ ਵਾਰੀ ਬਾਣੀ ਵਿੱਚ ਆਉਂਦਾ। ਭੇਟਿਓ, ਭੇਟਿਆ, ਇਹਦਾ ਅਰਥ ਹੈ ਮਿਲਾਪ। ਜਦੋਂ ਅਸੀਂ ਗੁਰੂ ਕੀ ਸੰਗਤ ਕਰਦੇ ਹਾਂ, ਭੇਟਤ ਸੰਗ, ਗੁਰੂ ਕੀ ਸੰਗਤ ਵਿੱਚ ਮਿਲ ਕੇ ਹਰ ਹਰ ਗੁਣ ਗਾਏ, ਉਹਦੇ ਪਰਉਪਕਾਰਾਂ ਨੂੰ ਗਾਉਂਦੇ ਹਾਂ, ਅਕਾਲ ਪੁਰਖ ਦੇ ਨਾਮ ਨੂੰ ਜਪਦੇ ਹਾਂ। ਮਹਾਰਾਜ ਕਹਿੰਦੇ ਤੇਰੇ ਸਾਰੇ ਡਰ ਜਿਹੜੇ ਆ ਉਹ ਖਤਮ ਹੋ ਜਾਣਗੇ। ਸਭ ਭੈ ਮਿਟਹਿ ਤੁਮਾਰੇ ਨਾਏ, ਭੇਟਤ ਸੰਗ ਹਰ ਹਰ ਗੁਣ ਗਾਏ। ਰਹਾਉ। ਹੁਣ ਜਿਹੜੇ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾਂਦੇ ਆ, ਜਿਹੜੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਰਤੇ ਜਾਂਦੇ ਆ, ਆਰੰਭ ਦੇ ਵਿੱਚ ਸਤਿਗੁਰੂ ਕਹਿ ਰਹੇ ਹਰਿ ਸੰਗਿ ਰਾਤੇ ਭਾਹਾ ਨਾ ਜਲੇ। ਆਮ ਕਰਕੇ ਜਦੋਂ ਇਹਦਾ ਉਚਾਰਨ ਕਰਦੇ ਆ ਭਾਹੇ, ਇਹ ਜਿਹੜੀ ਮਾਤਰਾ ਲੱਗੀ ਆ ਹਾਹੇ ਨੂੰ ਸਿਹਾਰੀ ਆ, ਇਹ ਅਰਥਾਂ ਵਾਸਤੇ ਆ। ਜੇ ਉਚਾਰਨ ਭਾਹੇ ਕਰਾਂਗੇ ਇੱਕ ਲਾਮ ਲੱਗ ਜਾਏਗੀ। ਪਾਹਾ ਦਾ ਅਰਥ ਹੁੰਦਾ ਅੱਗ। ਹਰਿ ਸੰਗਿ ਰਾਤੇ ਭਾਹਾ ਨਾ ਜਲੇ, ਕਹਿੰਦੇ ਉਹ ਵਿਕਾਰਾਂ ਦੀ ਅੱਗ ਦੇ ਵਿੱਚ ਸੜਦਾ ਨਹੀਂ ਹੈ ਜਿਹੜਾ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਵਿੱਚ ਜੁੜ ਜਾਂਦਾ। ਹਰਿ ਸੰਗਿ ਰਾਤੇ ਮਾਇਆ ਨਹੀਂ ਛਲੈ, ਮਾਇਆ ਉਹਦੇ ਨਾਲ ਛਲ ਨਹੀਂ ਕਰ ਸਕਦੀ। ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਜਦੋਂ ਮਾਇਆ ਛਲ ਕਰ ਜਾਂਦੀ। ਸਤਿਗੁਰੂ ਕਹਿੰਦੇ ਮਾਈ ਮਾਇਆ ਛਲ, ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ। ਕਹਿੰਦੇ ਇਦਾਂ ਦਾ ਮਾਇਆ ਦਾ ਜਿਹੜਾ ਪ੍ਰਭਾਵ ਹੈ ਨਾ, ਥੋੜੇ ਸਮੇਂ ਵਾਸਤੇ ਹੁੰਦਾ। ਮਾਈ ਮਾਇਆ ਛਲ ਛਲ ਕਰ ਜਾਂਦੀ, ਪਰ ਕਿੰਨੇ ਵਾਸਤੇ ਹੈ? ਤ੍ਰਿਣ ਕੀ ਅਗਨ, ਘਾਹ ਫੂਸ ਨੂੰ ਅੱਗ ਲਾ ਦਿਓ ਤੇ ਕਿੰਨੀ ਦੇਰ ਚੱਲਦੀ ਹੈ। ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਤੇ ਜਿਹੜੀ ਬਦਲਾਂ ਦੀ ਛਾਂ ਹੈ ਮੇਘ ਕੀ ਛਾਇਆ, ਬਦਲਾਂ ਦੀ ਬੰਦਾ ਕਹਿੰਦੇ ਛਾਂ ਜਿਹੜੀ ਆ ਹਮੇਸ਼ਾ ਨਹੀਂ ਰਹਿੰਦੀ। ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ। ਤੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜੀਵਨ ਇਦਾਂ ਦਾ ਹੈ, ਕਹਿੰਦੇ ਜਿੱਦਾਂ ਹੜ੍ਹ ਦਾ ਜਲ ਹੁੰਦਾ ਨਾ, ਪਾਣੀ ਹੁੰਦਾ, ਜਦੋਂ ਹੜ੍ਹ ਆਏ, ਬਾੜ ਆਉਂਦੀ ਆ, ਪਾਣੀ ਆਇਆ ਚਲਾ ਗਿਆ। ਗੋਬਿੰਦ ਭਜਨ ਬਿਨ ਹੜ ਕਾ ਜਲ, ਮਾਈ ਮਾਇਆ ਛਲ। ਇਹ ਜਦੋਂ ਛਲ ਕਰਦੀ ਪਤਾ ਨਹੀਂ ਲੱਗਦਾ। ਮਹਾਰਾਜ ਗੁਰੂ ਅਮਰਦਾਸ ਜੀ ਕਹਿੰਦੇ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਹੁਣ ਕਿਸੇ ਨੂੰ ਦੰਦੀ ਵੱਢੇ ਤਾਂ ਪਤਾ ਲੱਗੇ ਵੀ ਦਰਦ ਹੋਏਗਾ, ਉਹਦੇ ਦੰਦ ਹੀ ਕੋਈ ਨਹੀਂ ਹੈ, ਦੰਦਾਂ ਤੋਂ ਬਗੈਰ ਹੀ ਸੰਸਾਰ ਨੂੰ ਖਾ ਲਿਆ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ, ਉਹ ਬਿਨਾਂ ਦੰਦਾਂ ਤੋਂ ਸੰਸਾਰ ਨੂੰ ਖਾ ਗਈ। ਕੌਣ ਖਾਧਾ ਜਾਂਦਾ? ਕਹਿੰਦੇ ਮਨਮੁਖ ਖਾਧੇ। ਉਹਨੇ ਮਾਇਆ ਦੇ ਵਿੱਚ ਜਿਹੜੇ ਗਰਸੇ ਸੀ ਨਾ, ਮਨ ਦੇ ਪਿੱਛੇ ਤੁਰਦੇ ਸੀ, ਉਹਨਾਂ ਨੂੰ ਗਰਸ ਲਿਆ। ਗੁਰਮੁਖ ਉਭਰੇ, ਗੁਰਮੁਖ ਬਚ ਗਏ ਜਿਹੜੇ ਸਨਮੁਖ ਹੋਏ, ਜਿਨੀ ਸੱਚ ਨਾਮ ਚਿੱਤ ਲਾਇਆ, ਜਿਨ੍ਹਾਂ ਨੇ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਨਾਲ ਸਾਂਝ ਪਾਈ। ਹਰ ਸੰਗ ਰਾਤੇ ਮਾਇਆ ਨੀ ਛਲੈ, ਹਰ ਸੰਗ ਰਾਤੇ ਨਹੀਂ ਡੁੱਬੈ ਜਲਾ। ਜਿਹੜੇ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦੇ ਆ, ਉਹ ਵਿਕਾਰਾਂ ਦੇ ਜਲ ਦੇ ਵਿੱਚ ਡੁੱਬਦੇ ਨਹੀਂ ਹਨ। ਹਰ ਸੰਗ ਰਾਤੇ ਨਹੀਂ ਡੁੱਬੇ ਜਲਾ, ਹਰ ਸੰਗ ਰਾਤੇ ਸੋ ਫਲ ਫਲਾ। ਜਿਹੜੇ ਰੱਬ ਨਾਲ ਜੁੜ ਜਾਂਦੇ ਆ, ਰੱਤੇ ਜਾਂਦੇ ਆ ਪਰਮੇਸ਼ਰ ਦੇ ਨਾਮ ਦੇ ਵਿੱਚ, ਉਹਨਾਂ ਦਾ ਜੀਵਨ ਦਾ ਫਲ ਉਹਨਾਂ ਨੂੰ ਮਿਲਦਾ, ਸਫਲਤਾ ਮਿਲਦੀ ਹੈ। ਸਭ ਭੈ ਮਿਟੇ ਤੁਮਾਰੇ ਨਾਏ, ਸਾਰੇ ਡਰ ਖਤਮ ਹੋ ਜਾਂਦੇ ਆ ਤੇਰੇ ਨਾਮ ਦੇ ਨਾਲ ਜੁੜਨ ਦੇ ਨਾਲ। ਭੇਟਤ ਸੰਗ ਹਰ ਹਰ ਗੁਣ ਗਾਏ ਰਹਾਉ। ਹਰ ਸੰਗ ਰਾਤੇ ਮਿਟੇ ਸਭ ਚਿੰਤਾ। ਜਦੋਂ ਅਸੀਂ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨਾਲ ਜੁੜਦੇ ਹਾਂ, ਉਹਦੇ ਨਾਮ ਦੇ ਨਾਲ ਰੱਤੇ ਜਾਂਦੇ ਹਾਂ, ਤਾਂ ਸਾਰੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ। ਸ਼ਬਦ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਧੁਰ ਕੀ ਬਾਣੀ ਆਈ। ਬਾਣੀ ਕਿੱਥੇ? ਜਦੋਂ ਹਿਰਦੇ ਘਰ ਦੇ ਵਿੱਚ ਆਉਂਦੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਸਾਰੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਜਦੋਂ ਬਾਣੀ ਸਾਡੇ ਹਿਰਦੇ ਘਰ ਦੇ ਵਿੱਚ ਆਈ, ਕਿਸੇ ਪ੍ਰਕਾਰ ਦੀ ਚਿੰਤਾ ਨਹੀਂ ਰਹਿੰਦੀ। ਮੈਂ ਕੱਲ੍ਹ ਵੀ ਬੇਨਤੀ ਕਰ ਰਿਹਾ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਸੁਲਤਾਨਪੁਰ ਲੋਧੀ ਤੇ ਭਾਈ ਮਰਦਾਨਾ ਜੀ, ਮਹਾਰਾਜ ਨੇ ਆਖਿਆ ਮਰਦਾਨਿਆਂ ਤਿਆਰੀ ਕਰ ਲਾ, ਆਪਾਂ ਚੱਲਣਾ।
ਤੇ ਮਰਦਾਨਾ ਜੀ ਨੇ ਪੁੱਛਿਆ, ਸਤਿਗੁਰੂ ਕਿੱਥੇ ਚੱਲਣਾ ਹੈ? ਕਹਿੰਦੇ ਜਿੱਥੇ ਕਰਤਾਰ ਲੈ ਜਾਏ। ਹੁਣ ਚਿੰਤਾ ਦਾ ਕਾਰਨ ਕੀ ਹੈ ਉਹ ਆਪਾਂ ਸਮਝਣਾ ਹੈ। ਗੁਰਬਾਣੀ ਨੇ ਸਾਨੂੰ ਸਮਝਾਇਆ ਚਿੰਤਾ ਕੌਣ ਕਰਦਾ ਹੈ। ਕਹਿੰਦੇ ਕਿੱਥੇ ਜਾਣਾ? ਕਹਿੰਦੇ ਜਿੱਥੇ ਕਰਤਾਰ ਲੈ ਜਾਏਗਾ। ਫਿਰ ਮਰਦਾਨਾ ਜੀ ਨੇ ਪੁੱਛਿਆ, ਮਹਾਰਾਜ ਆਉਣਾ ਕਦੋਂ ਹੈ? ਕਹਿੰਦੇ ਜਦੋਂ ਕਰਤਾਰ ਲੈ ਆਏਗਾ। ਫਿਰ ਸਵਾਲ ਕੀਤਾ, ਮਹਾਰਾਜ ਰਹਿਣਾ ਕਿੱਥੇ ਆ? ਪਾਤਸ਼ਾਹ ਕਹਿਣ ਲੱਗੇ ਜਿੱਥੇ ਕਰਤਾਰ ਰੱਖ ਲਏਗਾ। ਖਾਣਾ ਕੀ ਹੈ? ਕਹਿੰਦੇ ਜੋ ਕਰਤਾਰ ਖਿਲਾ ਦੇਗਾ। ਥੋੜ੍ਹਾ ਜਿਹਾ ਤੋਖਲੇ ਵਿੱਚ ਆ ਗਿਆ, ਕਿਉਂਕਿ 10 ਸਾਲ ਵੱਡਾ ਵੀ ਸੀ ਤੇ ਮਿੱਤਰਤਾ ਵੀ ਸੀ, ਤੇ ਗੁਰੂ ਮਹਾਰਾਜ ਨੇ ਤਾਂ ਬਹੁਤ ਵੱਡੀ ਕਿਰਪਾ ਕੀਤੀ ਹੈ, ਆਪਣਾ ਭਰਾ ਬਣਾਇਆ। ਕਹਿੰਦੇ ਭਾਈ ਮਰਦਾਨਾ। ਪੁੱਛਦੇ ਸੀ ਨਾ ਲੋਕ ਕੌਣ ਹੈ, ਤੁਹਾਡਾ ਨੌਕਰ ਹੈ? ਕਹਿੰਦੇ ਨਹੀਂ, ਮੇਰਾ ਭਰਾ ਹੈ, ਭਾਈ ਮਰਦਾਨਾ ਜੀ। ਤੋਖਲੇ ਵਿੱਚ ਆ ਗਿਆ। ਕਹਿਣ ਲੱਗੇ ਬਾਬਾ ਜੇ ਕਰਤਾਰ ਨੇ ਸਭ ਕੁਝ ਕਰਨਾ ਹੈ, ਲੈ ਕੇ ਵੀ ਕਰਤਾਰ ਨੇ ਜਾਣਾ, ਲੈ ਕੇ ਵੀ ਆਉਣਾ ਕਰਤਾਰ ਨੇ, ਖਿਲਾਉਣਾ ਵੀ ਕਰਤਾਰ ਨੇ, ਜਿੱਥੇ ਰਵਾਂਗੇ ਉੱਥੇ ਹੀ ਕਰਤਾਰ, ਫਿਰ ਤੂੰ ਕੀ ਕਰਨਾ ਬਾਬਾ, ਤੂੰ ਕੀ ਕਰਨਾ? ਤੇ ਮਹਾਰਾਜ ਕਹਿੰਦੇ ਜੋ ਕਰਨਾ ਕਰਤਾਰ ਨੇ ਕਰਨਾ। ਤੇ ਬਾਬਾ ਜੀ ਤੁਹਾਡਾ ਤਾਂ ਕੰਮ ਚੱਲ ਜਾਏਗਾ ਤੇ ਮੇਰੇ ਤਾਂ ਬੱਚੇ ਭੁੱਖੇ ਮਰ ਜਾਣਗੇ। ਮਹਾਰਾਜ ਕਹਿੰਦੇ ਤੂੰ ਵੀ ਬੱਚਿਆਂ ਨੂੰ ਵੀ ਕਰਤਾਰ ਨੇ ਪਾਲਣਾ। ਇਹ ਚਿੰਤਾ ਦਾ ਕਾਰਨ ਹੈ ਕਿ ਮੈਂ ਕਰ ਰਿਹਾ। ਜਦੋਂ ਇਹ ਚਿੰਤਾ ਕਾਹਦੀ ਹੈ? ਮੈਂ ਕਰ ਰਿਹਾ। ਜਦੋਂ ਹੰਕਾਰ ਆ ਗਿਆ ਨਾ, ਮੈਂ ਪਰਿਵਾਰ ਨੂੰ ਪਾਲ ਰਿਹਾ, ਜੇ ਮੈਂ ਚਲਾ ਗਿਆ ਤੇ ਪਰਿਵਾਰ ਦਾ ਕੀ ਹੋਏਗਾ, ਮੇਰੇ ਪਰਿਵਾਰ ਦਾ ਕੀ ਹੋਏਗਾ, ਮੇਰੇ ਬੱਚਿਆਂ ਦਾ ਕੀ ਹੋਏਗਾ? ਇਹ ਮੈਂ ਆ ਗਈ, ਹੰਕਾਰ ਆ ਗਿਆ ਤੇ ਚਿੰਤਾ ਆ ਗਈ। ਉਹ ਭਾਈ ਤੇਰੇ ਦਾਦੇ ਪੜਦਾਦੇ ਸੀ ਉਹ ਵੀ ਚਲੇ ਗਏ, ਘਰ ਤਾਂ ਫੇਰ ਵੀ ਚੱਲਦਾ, ਤੂੰ ਵੀ ਚਲੇ ਜਾਏਗਾ, ਅਗਲੇ ਤੇਰੇ ਪਰਿਵਾਰ ਦੇ ਬੱਚੇ ਵੀ ਆਉਣਗੇ, ਹੋਰ ਬੱਚੇ ਆਉਣਗੇ, ਪਰਿਵਾਰ ਤਾਂ ਫੇਰ ਵੀ ਤੇਰਾ ਚੱਲੀ ਜਾਣਾ, ਚਿੰਤਾ ਕਾਹਦੇ ਕਰਦਾ, ਇਹ ਤਾਂ ਚੱਲੀ ਜਾਣਾ। ਮਹਾਰਾਜ ਕਹਿੰਦੇ ਤੂੰ ਪਾਲਦਾ? ਸਮਝ ਆ ਗਈ। ਕਹਿੰਦਾ ਨਹੀਂ ਮਹਾਰਾਜ, ਕਿਉਂਕਿ ਮਨੁੱਖ ਨੂੰ ਇਹ ਭੁਲੇਖਾ ਹੈ, ਤੇ ਜਦੋਂ ਮੈਂ ਆ ਜਾਂਦੀ ਮੈਂ ਕਰ ਰਿਹਾ, ਤੇ ਮਹਾਰਾਜ ਕਹਿੰਦੇ ਫਿਰ ਉਹ ਚਿੰਤਾ ਕਰਦਾ ਵੀ ਮੈਂ ਨਾ ਕੀਤਾ, ਮੈਂ ਪਰਿਵਾਰ ਨੂੰ ਨਾ ਪਾਲਿਆ, ਪਤਾ ਨਹੀਂ ਕੀ ਹੋ ਜਾਣਾ, ਪਰ ਉਹ ਚਿੰਤਾ ਵਿੱਚ ਆ ਗਿਆ। ਆਹ ਛਿਪਕਲੀਆਂ ਹੁੰਦੀਆਂ ਨਾ, ਛਿਪਕਲੀਆਂ, ਕਿਰਲੀ ਕਹਿੰਦੇ ਪੰਜਾਬੀ 'ਚ, ਉਹ ਦੋਨੇ ਗੱਲਾਂ ਕਰ ਰਹੀਆਂ ਸੀ ਆਪਸ ਵਿੱਚ। ਉਹਨੇ ਇੱਕ ਨੇ ਆਖਿਆ ਕਿ ਭੈਣੇ ਆਪਣਾ ਨਾ ਮਨ ਕਰਦਾ ਘੁੰਮ ਕੇ ਆਈਏ, ਤੇ ਦੂਸਰੀ ਨੇ ਜਵਾਬ ਦਿੱਤਾ ਕਿ ਮਨ ਤਾਂ ਮੇਰਾ ਵੀ ਕਰਦਾ ਘੁੰਮਣ ਨੂੰ, ਮਨ ਤਾਂ ਮੇਰਾ ਵੀ ਕਰਦਾ। ਕਹਿੰਦੀ ਫਿਰ ਕੀ ਗੱਲ, ਆਪਾਂ ਦੋਨੇ ਚੱਲਦੀਆਂ ਘੁੰਮ ਕੇ ਆਉਂਦੀ ਹਾਂ। ਉਹ ਕਹਿਣ ਲੱਗੀ ਜੇ ਮੈਂ ਚਲੇ ਗਈ ਨਾ ਇਹ ਛੱਤ ਡਿੱਗ ਪੈਣੀ ਹੈ, ਕਿਉਂਕਿ ਛੱਤ ਨੂੰ ਤਾਂ ਮੈਂ ਹੀ ਸੰਭਾਲ ਕੇ ਰੱਖਿਆ ਹੋਇਆ, ਉਹ ਕਿਰਲੀ ਛੱਤ 'ਤੇ ਹੁੰਦੀ ਹੈ ਵੀ ਜੇ ਮੈਂ ਚਲੇ ਗਈ ਤੇ ਛੱਤ ਡਿੱਗ ਪੈਣੀ। ਹੁਣ ਬੰਦੇ ਨੂੰ ਇਹੀ ਭੁਲੇਖਾ ਕਿ ਜੇ ਮੈਂ ਚਲਾ ਗਿਆ ਤੇ ਛੱਤ ਡਿੱਗ ਪੈਣੀ ਘਰ ਦੀ, ਤੇ ਘਰ ਬਚਣਾ ਹੀ ਕੋਈ ਨਹੀਂ ਤੇ ਬੱਚਿਆਂ ਨੇ ਬਚਣਾ ਹੀ ਕੋਈ ਨਹੀਂ। ਇੱਕ ਭੁਲੇਖਾ ਨਾ, ਉਹ ਇੱਕ ਕਹਾਣੀ ਸਾਰੇ ਆਪਾਂ ਨੇ ਸੁਣੀ ਹੈ। ਇੱਕ ਮਾਤਾ ਹੁੰਦੀ ਸੀ ਤੇ ਉਹ ਲੜ ਪਈ ਪਿੰਡ ਦੇ ਲੋਕਾਂ ਨਾਲ। ਉਹਨੂੰ ਭੁਲੇਖਾ ਸੀ, ਉਹਨੂੰ ਵੀ ਹੰਕਾਰ ਸੀ ਵੀ ਮੇਰਾ ਮੁਰਗਾ ਬਾਂਗ ਦਿੰਦਾ ਤਾਂ ਦਿਨ ਚੜ੍ਹਦਾ। ਉਹਦੀ ਲੜਾਈ ਹੋ ਗਈ ਪਿੰਡ ਵਾਲਿਆਂ ਨਾਲ। ਉਹਨੇ ਆਖਿਆ ਵੀ ਸਵੇਰੇ ਦੇਖਿਓ ਫਿਰ ਦਿਨ ਹੀ ਨਹੀਂ ਚੜ੍ਹਨਾ, ਕਿਉਂਕਿ ਉਹਨੂੰ ਪਤਾ ਸੀ, ਉਹਨੂੰ ਹੰਕਾਰ ਸੀ ਵੀ ਜੇ ਆਪਾਂ ਮੁਰਗਾ ਬਾਂਗ ਦਿੰਦਾ ਤਾਂ ਦਿਨ ਚੜ੍ਹਦਾ। ਉਹਨੇ ਕੀ ਕੀਤਾ, ਰਾਤੀ ਮੁਰਗੇ ਦਾ ਮੂੰਹ ਬੰਦ ਕਰ ਦਿੱਤਾ, ਉਹਨੂੰ ਰੱਸੀ ਨਾਲ ਬੰਨ੍ਹ ਦਿੱਤਾ ਮੂੰਹ ਨੂੰ। ਦਿਨ ਤਾਂ ਚੜ੍ਹ ਗਿਆ, ਮੁਰਗਾ ਵਿਚਾਰਾ ਉਹ ਸਾਹ ਘੁੱਟ ਗਿਆ, ਵਿਚਾਰਾ ਮਰ ਗਿਆ। ਤੇ ਉਹਨੂੰ ਇਹ ਨਹੀਂ ਪਤਾ ਵੀ ਦਿਨ ਚੜ੍ਹਦਾ ਤਾਂ ਮੁਰਗਾ ਬਾਂਗ ਦਿੰਦਾ। ਤੇ ਚਿੰਤਾ ਬੜੀ ਲੈਂਦਾ ਕਿ ਪਤਾ ਨਹੀਂ ਕੀ ਹੋ ਜਾਏਗਾ। ਮਹਾਰਾਜ ਕਹਿੰਦੇ ਚਿੰਤਾ ਕਰੋ, ਕਿਹੜੀ ਕਰਨੀ ਹੈ? ਇਹ ਚਿੰਤਾ ਕਿ ਮਰ ਗਿਆ ਕੀ ਕਰਨ, ਇਹ ਨਾ ਪਹਿਲੇ ਦਿਨ ਲਿਖਿਆ ਗਿਆ। ਮੌਤ ਜਿਹੜੀ ਹੈ ਨਾ, ਇਹ ਸਿੱਖੀ ਦੇ ਵਿੱਚ, ਗੁਰਮਤਿ ਦੇ ਵਿੱਚ ਮਹਾਰਾਜ ਕਹਿੰਦੇ ਜੇ ਮਰਨਾ ਨਹੀਂ ਸਿੱਖੋਗੇ ਤੁਹਾਨੂੰ ਜੀਣਾ ਨਹੀਂ ਆਏਗਾ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ ਹੋਏ, ਸਭਨਾ ਕੀ ਰੇਣਕਾ ਤੋਂ ਆਓ ਹਮਾਰੇ ਪਾਸ। ਜੇ ਔਗਣ ਨਹੀਂ ਮਿਟਣਗੇ ਤੇ ਗੁਣ ਕਿੱਥੋਂ ਪੈਦਾ ਹੋਣਗੇ? ਕੁਛ ਖਤਮ ਨਹੀਂ ਹੋਏਗਾ ਤੇ ਪੈਦਾ ਕਿੱਥੋਂ ਹੋਏਗਾ? ਕੁਛ ਮਰੇਗਾ ਤਾਂ ਤਾਂ ਹੀ ਕੁਛ ਪੈਦਾ ਹੋਏਗਾ। ਇਹ ਤਾਂ ਮੌਤ ਦੀ ਚਿੰਤਾ ਨਹੀਂ ਕਰਨੀ। ਮਹਾਰਾਜ ਕਹਿੰਦੇ ਇਹ ਤਾਂ ਤੁਸੀਂ ਲਿਖਾ ਕੇ ਲਿਆਏ, ਇਹ ਤਾਂ ਅਸੀਂ ਆਏ ਹਾਂ ਨਾ, ਅਸੀਂ ਕੀ ਕਹਿੰਦੇ ਹਾਂ, ਕਦੋਂ ਸਵਾਸ ਪਹਿਲਾਂ ਲਿਆ, ਪਰ ਅਸੀਂ ਇਹ ਕਹਿੰਦੇ ਹਾਂ ਇਸ ਬੰਦੇ ਨੇ ਇੰਨੇ ਵਜੇ ਆਖਰੀ ਸਵਾਸ ਲਿਆ। ਪਰ ਕਿਤੋਂ, ਪਰ ਗੁਰੂ ਮਹਾਰਾਜ ਕਹਿੰਦੇ ਪਹਿਲਾਂ ਲਿਖ ਦਿੱਤਾ ਸੀ, ਮਰਨ ਲਿਖਾਏ ਮੰਡਲ ਮੇ ਆਏ, ਤੇ ਉਹ ਤਾਂ ਮੌਤ ਲਿਖਾ ਕੇ ਆਇਆ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਚਿੰਤਾ ਇਸ ਗੱਲ ਦੀ ਨਾ ਕਰੋ, ਇਹ ਤਾਂ ਆ ਜਾਣੀ ਹੈ ਮੌਤ ਜਿਹੜੀ ਆਉਣੀ ਆ ਨਾ, ਇਹਦੀ ਚਿੰਤਾ ਨਾ ਕਰੋ। ਅਗਲਾ ਸਾਹ ਆਉਣਾ ਕਿ ਨਹੀਂ ਆਉਣਾ, ਹੰਕਾਰ ਕਿਸ ਚੀਜ਼ ਦਾ ਹੈ? ਅਗਲਾ ਸਾਹ ਆਉਣਾ ਕਿ ਨਹੀਂ ਆਉਣਾ? ਮਹਾਰਾਜ ਕਹਿੰਦੇ ਹਰ ਜਪਦਿਆਂ ਖਿੰਨ ਢਿੱਲ ਨਾ ਕੀਤੀ ਮੇਰੀ ਜਿੰਦੜੀਏ ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ। ਇੱਕ ਸਾਹ ਦਾ ਵੀ ਭਰੋਸਾ ਨਹੀਂ ਹੈ ਤੇ ਸੋਚਦੇ ਹਾਂ ਵੀ ਆਪਾਂ ਉਹ ਕਰ ਲਾਂਗੇ, ਉਹ ਨਹੀਂ ਹੋ ਸਕਦਾ। ਤੇ ਇਹ ਸਭ ਕੁਝ ਪਰਮਾਤਮਾ, ਇਹਨੂੰ ਕਹਿੰਦੇ ਸਫਲ ਕਰ ਲਓ, ਇਹਨੂੰ ਸਵਾਸਾਂ ਨੂੰ ਸਫਲ ਕਰਨਾ ਵੀ ਜਿਹੜਾ ਸਾਨੂੰ ਸਮਾਂ ਮਿਲਿਆ। ਬਹੁਤ ਭਾਗਾਂ ਵਾਲੇ ਜੋ ਆਪ ਜੀ ਸਤਿਗੁਰ ਦੇ ਨਾਲ ਜੁੜੇ ਹੋ, ਬਾਣੀ ਨਾਲ ਜੁੜੇ ਹੋ, ਆਪਣਾ ਜੀਵਨ ਸਫਲਾ ਕਰ ਰਹੇ।
ਚਿੰਤਾ ਉਸ ਗੱਲ ਦੀ ਕਰਨੀ, ਮੌਤ ਦੀ ਚਿੰਤਾ ਨਾ ਕਰੋ। ਕਹਿੰਦੇ ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ। ਜਿਹੜੀ ਅਣਹੋਣੀ ਗੱਲ ਹੋ ਜਾਏ, ਸਾਰੇ ਚਮਾਰ ਖਾਲੀ ਰਹਿ ਗਏ, ਰਵਿਦਾਸ ਜੀ ਨੇ ਨਾਮ ਜਪਿਆ, ਇਹ ਅਣਹੋਣੀ ਗੱਲ ਹੈ। ਸਾਰੇ ਛਿੰਬੇ ਖਾਲੀ ਰਹਿ ਗਏ, ਭਗਤ ਨਾਮਦੇਵ ਨੇ ਨਾਮ ਜਪਿਆ। ਸਾਰੇ ਜੱਟ ਖਾਲੀ ਰਹਿ ਗਏ, ਭਗਤ ਧੰਨਾ ਜੀ ਨੇ ਜਪਿਆ। ਇਹ ਅਣਹੋਣੀ ਗੱਲ ਹੈ ਕਿ ਸ਼ਰਾਬੀਆਂ ਦੇ ਘਰ ਕੋਈ ਬੱਚਾ ਅੰਮ੍ਰਿਤਧਾਰੀ ਹੋ ਜਾਏ, ਇਹ ਅਣਹੋਣੀ ਗੱਲ ਹੈ। ਅੱਜ ਤਾਂ ਮਾਫ ਕਰਨਾ ਹਰੇਕ ਜਗ੍ਹਾ ਦੀ ਗੱਲ ਹੈ। ਸਾਡੇ ਤਾਂ ਪ੍ਰਬੰਧਕ ਹੀ ਜਿਹੜੇ ਅੰਮ੍ਰਿਤਧਾਰੀ ਸ਼ਰਾਬੀ ਹੈ। ਕਈ ਹੁੰਦੇ ਨਾ ਇੱਕ ਸ਼ਰਾਬੀ ਹੁੰਦੇ ਆ ਪ੍ਰਬੰਧਕ, ਅੰਮ੍ਰਿਤਧਾਰੀ ਸ਼ਰਾਬੀ, ਕਿਰਪਾਨਾਂ ਪਾ ਕੇ ਸ਼ਰਾਬਾਂ ਪੀ ਰਹੇ। ਤੇ ਅਸੀਂ ਕੌਮ ਨੂੰ ਕੀ ਸਮਝਾਵਾਂਗੇ, ਆਪਣੇ ਬੱਚਿਆਂ ਨੂੰ ਕੀ ਸੇਧ ਦੇਵਾਂਗੇ ਵੀ ਜੇ ਸਾਡੇ ਕੋਲ ਇੰਨਾ ਹੀ ਕੰਮ ਨਹੀਂ ਹੋ ਰਿਹਾ ਵੀ ਅਸੀਂ ਉਹਨਾਂ ਗੁਰਸਿੱਖਾਂ ਨੂੰ ਅੱਗੇ ਲੈ ਕੇ ਆਈਏ, ਉਹਨਾਂ ਗੁਰਸਿੱਖਾਂ ਨੂੰ ਬਾਂਗ ਡੋਰ ਕੌਮ ਦੀ ਸੰਭਾਲੀਏ ਜਿਹੜੇ ਸਿੱਖੀ ਦੇ ਪਹਿਰੇਦਾਰ, ਤੇ ਜਿਹੜੇ ਕਿਰਪਾਨਾਂ ਪਾ ਕੇ ਸ਼ਾਮ ਨੂੰ ਸ਼ਰਾਬਾਂ ਪੀਂਦੇ ਆ, ਉਹ ਅੱਜ ਸਾਡੀ ਕੌਮ ਦੇ ਆਗੂ ਹੈ। ਮਹਾਰਾਜ ਕਹਿੰਦੇ ਅੰਨਾ ਆਗੂ ਜੇਥੀਏ ਸਭ ਸਾਤ ਮੁਹਾਵੇ। ਤੁਸੀਂ ਕੌਮ ਨੂੰ ਕੀ ਸੇਧ ਦੇ ਕੇ ਜਾ ਰਹੇ ਹੋ? ਫਟਕਾਰ ਪਾਉਣਗੀ ਆਉਣ ਵਾਲੀ ਔਲਾਦ ਤੁਹਾਨੂੰ, ਆਉਣ ਵਾਲੀ ਜਨਰੇਸ਼ਨ ਜਿਹੜੀ ਆਉਣ ਵਾਲੀ ਕੌਮ ਕਹੇਗੀ ਸਾਡੇ ਬਜ਼ੁਰਗ ਸਾਡੇ ਵਾਸਤੇ ਕੀ ਬੀਜ ਗਏ। ਇੱਦਾਂ ਦੇ ਬੰਦੇ ਜਿਹੜੇ ਲੋਕ ਜਿਹਨਾਂ ਨੂੰ ਇੰਨਾ ਹੀ ਗੁਰੂ ਦਾ ਡਰ ਨਹੀਂ ਹੈ। ਜਿਹੜੇ ਇੱਕ ਤਾਂ ਹੁੰਦੇ ਨਾ ਵੀ ਸ਼ਰਾਬੀ, ਇੱਕ ਹੁੰਦੇ ਅੰਮ੍ਰਿਤਧਾਰੀ ਸ਼ਰਾਬੀ, ਨਵਾਂ ਮੈਂ ਨਾਮ ਰੱਖਿਆ ਅੰਮ੍ਰਿਤਧਾਰੀ ਸ਼ਰਾਬੀ, ਕਿਰਪਾਨਾਂ ਪਾ ਕੇ ਸ਼ਰਾਬਾਂ ਪੀਂਦੇ, ਤੇ ਉਹ ਕਿੱਥੇ ਸਾਨੂੰ ਸੇਧ ਦੇਣਗੇ, ਕਿੱਥੇ ਉਹ ਕੌਮ ਦਾ ਭਲਾ ਕਰ ਸਕਦੇ। ਤੇ ਚਿੰਤਾ ਤਾਂ ਇਸ ਗੱਲ ਦੀ ਕਰੋ ਵੀ ਅਸੀਂ ਕੌਮ ਨੂੰ ਕੀ ਕਰਨਾ ਹੈ ਤੇ ਕੌਮ ਦੇ ਵਾਸਤੇ ਕੀ ਕਰ ਸਕਦੇ ਹਾਂ। ਮੈਂ ਤਾਂ ਹਮੇਸ਼ਾ ਬੇਨਤੀ ਕਰਦਾ 24 ਘੰਟਿਆਂ ਵਿੱਚ 20 ਮਿੰਟ ਆਪਣੀ ਕੌਮ ਦੇ ਵਾਸਤੇ ਸੋਚੋ ਕਿ ਮੈਂ ਕੌਮ ਦਾ ਭਲਾ ਕਿਸ ਤਰ੍ਹਾਂ ਕਰ ਸਕਦਾ। ਦੇਖੋ ਫਿਰ ਕੌਮ ਦਾ ਰੰਗ ਕਿੱਦਾਂ ਚੜ੍ਹਦਾ, ਕੌਮ ਦਾ ਕਿੱਦਾਂ ਸੋਚਦੇ, ਤੁਹਾਡੇ ਅੰਦਰ ਪਿਆਰ ਹੈ, ਆਮ ਗੱਲ ਕਰ ਰਹੇ ਹਾਂ, ਹਰੇਕ ਦੇ ਅੰਦਰ ਨਹੀਂ ਹੈ। ਤੇ ਜਦੋਂ ਅਸੀਂ ਸਮਾਜ ਦੇ ਵਾਸਤੇ ਸੋਚਾਂਗੇ, ਕੌਮ ਦੇ ਵਾਸਤੇ ਸੋਚਾਂਗੇ, ਤੇ ਉਹ ਭਲਾ ਜਿਹੜਾ ਹੈ, ਉਹ ਡਰਾਈਵਰ ਹੀ ਗਲਤ ਹੋਏਗਾ ਤਾਂ ਐਕਸੀਡੈਂਟ ਹੀ ਕਰੇਗਾ ਨਾ। ਜੇ ਡਰਾਈਵਰ ਹੀ ਗਲਤ ਹੋਏਗਾ ਤਾਂ ਐਕਸੀਡੈਂਟ ਕਰੇਗਾ ਨਹੀਂ। ਅੱਜ ਸਾਨੂੰ ਜ਼ਰੂਰਤ ਹੈ, ਅਸੀਂ ਲੇਖਾ ਕਿੱਥੇ ਦੇਣਾ, ਕਿੱਥੇ ਲੇਖਾ ਦੇਵਾਂਗੇ ਜਿਹਨੇ ਸਤਿਗੁਰੂ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਤੇ ਮਹਾਰਾਜ ਕਹਿੰਦੇ ਚਿੰਤਾ ਇਸ ਗੱਲ ਦੀ ਕਰੋ। ਹੁਣ ਸ਼ਰਾਬੀਆਂ ਦੇ ਘਰ ਕੋਈ ਬੱਚਾ ਅੰਮ੍ਰਿਤ ਛਕ ਲੈਂਦਾ, ਇਹ ਅਣਹੋਣੀ ਗੱਲ ਹੈ। ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ। ਹਾਂ, ਜਿਹੜੇ ਜੁੜ ਜਾਂਦੇ ਉਹਨਾਂ ਨੂੰ ਕੋਈ ਚਿੰਤਾ ਕੋਈ ਨਹੀਂ ਹੈ। ਜਿਹੜੇ ਰੱਬ ਨਾਲ ਜੁੜ ਜਾਂਦੇ ਕਾਹਦੀ ਚਿੰਤਾ ਹੈ? ਕਿਉਂਕਿ ਚਿੰਤਾ ਉਹ ਹੈ, ਮਹਾਰਾਜ ਕਹਿੰਦੇ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਆ ਦੇਖੋ ਨਾ ਤੁਹਾਡੇ ਸਾਹਮਣੇ ਸਾਰਾ ਕੁਝ। ਇਹ ਕੌਮ ਜਿਹੜੀ ਹੈ ਨਾ, ਇਹਨੂੰ ਦੁਨੀਆ ਦੀ ਤਾਕਤ ਨਹੀਂ ਖਤਮ ਕਰ ਸਕਦੀ। ਇਹ ਕੌਮ ਜਿਹੜੀ ਆ ਪਰਮੇਸ਼ਰ ਨੇ ਸਾਜੀ ਆ। ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹ ਪਰਮਾਤਮਾ ਦੀ ਮੌਜ ਤੋਂ ਪੈਦਾ ਹੋਈ।
ਆ ਦੇਖੋ ਨਾ, ਕਿੰਨਾ ਸਭ ਕੁਝ ਤਬਾਹ ਹੋ ਗਿਆ, ਕਿੰਨਾ ਨੁਕਸਾਨ ਹੋਇਆ। ਤੇ ਕਿਸੇ ਸਿੱਖ ਨੂੰ ਪੁੱਛ ਰਿਹਾ ਕੋਈ ਜਾ ਕੇ, ਮੀਡੀਆ ਵਾਲੇ ਪੁੱਛਦੇ ਆ, ਕਹਿੰਦੇ ਚੜ੍ਹਦੀ ਕਲਾ ਇਹ ਕਿੱਥੋਂ ਆਉਂਦੀ ਹੈ? ਇਹ ਰੱਬ ਦੇ ਨਾਲ ਜੁੜਨ, ਕੋਈ ਚਿੰਤਾ ਨਹੀਂ ਹੈ, ਸਭ ਕੁਝ ਹੋ ਰਿਹਾ ਹੋਏਗਾ ਔਰ ਚੜ੍ਹਦੀ ਕਲਾ ਦੇ ਵਿੱਚ ਹੋਏਗਾ। ਅੱਜ ਉਹ ਭਾਵਨਾ ਵਾਲੇ ਸਿੱਖ ਹੈ, ਇੱਦਾਂ ਤੱਕ ਦਾਅਵਾ ਕਰਦੇ ਵੀ ਅਸੀਂ ਜਿਹੜੀ ਵਿਸਾਖੀ ਹੈ ਨਾ, ਖਾਲਸਾ ਜਿਹੜਾ ਅਨੰਦਪੁਰ ਸਾਹਿਬ ਪੰਜਾਬ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਮਨਾਏਗਾ, ਅਸੀਂ 6 ਮਹੀਨੇ ਵਿੱਚ ਫੇਰ ਸਟੈਂਡ ਹੋ ਜਾਵਾਂਗੇ। ਕਿਹਦੇ ਆਸਰਾ ਹੈ? ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦਾ। ਹਾਂ, ਇਮਾਨਦਾਰੀ ਹੋਵੇ, ਅਸੀਂ ਸਿੱਖੀ ਦੇ ਪ੍ਰਤੀ ਇਮਾਨਦਾਰ ਹੋਈਏ, ਸਿੱਖੀ ਦੇ ਪ੍ਰਤੀ ਸਮਰਪਿਤ ਹੋਈਏ, ਤੇ ਉਹ ਆਪ ਸਾਡੀ ਕਲਗੀਆਂ ਵਾਲਾ ਬਾਂਹ ਫੜੇਗਾ। ਮਹਾਰਾਜ ਕਹਿੰਦੇ, ਸਪਸ਼ਟ ਕਿਹਾ, ਕਹਿੰਦੇ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਹੈ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਉਹ ਸਾਡੀ ਬਾਂਹ ਨਹੀਂ ਛੱਡਦਾ, ਸਾਨੂੰ ਭਰੋਸਾ ਹੈ, ਇੰਨਾ ਵਿਸ਼ਵਾਸ ਹੋਣਾ ਚਾਹੀਦਾ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛਡਾਏ। ਜਦੋਂ ਉਹਦੇ ਨਾਲ ਜੁੜਾਂਗੇ ਨਾ, ਕੋਈ ਚਿੰਤਾ ਨਹੀਂ। ਹਰਿ ਸੰਗਿ ਰਾਤੇ ਮਿਟੇ ਸਭ ਚਿੰਤਾ, ਹਰਿ ਸਿਉ ਸੋ ਰਚੇ ਜਿਸ ਸਾਧ ਕਾ ਮੰਤਾ। ਇੱਥੇ ਸਾਧ ਦਾ ਅਰਥ ਹੈ ਗੁਰੂ। ਜਿਸ ਵੇਲੇ ਕਾ ਕੀ ਸ਼ਬਦ ਆ ਜਾਂਦਾ ਨਾ, ਉਸ ਵੇਲੇ ਹੁਣ ਸਾਧ ਧੱਦੇ ਦੇ ਥੱਲੇ ਮਾਤਰਾ ਨਹੀਂ ਹੈ, ਇਹ ਬਹੁ ਬਚਨ ਲੱਗਦਾ ਹੈ, ਪਰ ਜਦੋਂ ਕਾ ਸ਼ਬਦ ਆ ਜਾਏਗਾ ਨਾਲ ਸਾਧ ਕਾ, ਗੁਰੂ ਕਾ ਮੰਤਰ, ਜਿਨ੍ਹਾਂ ਨੇ ਗੁਰੂ ਦਾ ਉਪਦੇਸ਼ ਕਮਾਇਆ, ਉਹੀ ਹਰਿ ਸਿਉ ਸੋ ਰਚੇ, ਹਰਿ ਸਿਉ ਸੋ ਰਚੇ ਜਿਸ ਸਾਧ ਕਾ ਮੰਤਾ, ਹਰਿ ਸੰਗਿ ਰਾਤੇ ਜਮ ਕੀ ਨਹੀਂ ਤਰਾਸ। ਤਰਾਸ ਕਹਿੰਦੇ ਡਰ, ਜਿਹੜਾ ਪ੍ਰਮਾਤਮਾ ਨਾਲ ਜੁੜ ਗਿਆ ਉਹਨੂੰ ਮੌਤ ਦਾ ਡਰ ਨਹੀਂ ਹੈ। ਹਰਿ ਸੰਗਿ ਰਾਤੇ ਪੂਰਨ ਆਸ, ਸਾਰੀਆਂ ਆਸਾਂ ਪੂਰਨ। ਹਰਿ ਸੰਗਿ ਰਾਤੇ ਦੂਖ ਨਾ ਲਾਗੇ। ਹਾਂ, ਦੁੱਖ ਆਉਂਦੇ ਆ ਪਰ ਲੱਗਦੇ ਨਹੀਂ। ਮਹਿਸੂਸ ਕਰਾਂਗੇ ਦੁੱਖ ਆ, ਮਹਿਸੂਸ ਕਰਾਂਗੇ, ਮਨ ਸਾਡਾ ਮਹਿਸੂਸ ਕਰਦਾ ਵੀ ਦੁਖੀ ਆ, ਮਨ ਮਹਿਸੂਸ ਕਰਦਾ ਸੁਖੀ ਆ। ਕਹਿੰਦੇ ਹਰਿ ਸੰਗਿ ਰਾਤੇ ਦੂਖ ਨਾ ਲਾਗੇ, ਹਰਿ ਸੰਗਿ ਰਾਤਾ ਅਨਦਿਨ ਜਾਗੇ। ਜਿਹੜਾ ਪ੍ਰਮਾਤਮਾ ਨਾਲ ਜੁੜ ਗਿਆ ਉਹ ਹਰ ਵੇਲੇ, ਅਨਦਿਨ ਅਰਥ ਹੁੰਦਾ ਹਰ ਵੇਲੇ, ਡੇ ਨਾਈਟ। ਹਰਿ ਸੰਗਿ ਰਾਤਾ ਅਨਦਿਨ ਜਾਗੇ, ਹਰਿ ਸੰਗਿ ਰਾਤਾ ਸਹਿਜ ਘਰ ਆਵੇ। ਹੁਣ ਘਰ ਦੇ ਰਾਰੇ ਨੂੰ ਸਿਆਰੀ ਹੈ, ਹਿਰਦੇ ਘਰ ਦੇ ਵਿੱਚ ਅਡੋਲਤਾ ਆ ਜਾਂਦੀ ਹੈ, ਡੋਲਦਾ ਨਹੀਂ ਹੈ, ਇੱਧਰ ਉੱਧਰ ਨਹੀਂ ਘੁੰਮਦਾ। ਹਰਿ ਸੰਗਿ ਰਾਤਾ ਸਹਿਜ ਘਰ ਵਸੇ, ਹਰਿ ਸੰਗਿ ਰਾਤੇ ਭਰਮ ਭਉ ਨਸੇ, ਸਾਰੇ ਭਰਮ ਸਾਰੇ ਡਰ ਉਹਦੇ ਨਸ ਜਾਂਦੇ। ਹਰਿ ਸੰਗਿ ਰਾਤੇ ਮਤ ਉੱਤਮ ਹੋਏ, ਉਹਦੀ ਮਤ ਜਿਹੜੀ ਹੈ ਉਹ ਸ੍ਰੇਸ਼ਟ ਹੋ ਜਾਂਦੀ ਹੈ। ਹਰਿ ਸੰਗਿ ਰਾਤੇ ਨਿਰਮਲ ਸੋਏ।
ਜਿਹੜੇ ਪ੍ਰਮਾਤਮਾ ਨਾਲ ਜੁੜ ਜਾਂਦੇ ਆ, ਉਹਨਾਂ ਦੀ ਜਿਹੜੀ ਸੋਭਾ ਹੈ ਉਹ ਪਵਿੱਤਰ ਹੈ। ਕਹੋ ਨਾਨਕ ਤਿਨ ਕੋ ਬਲ ਜਾਈ, ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਣਾ, ਜਿਨ ਕੋ ਪ੍ਰਭ ਮੇਰਾ ਬਿਸਰਤ ਨਾਹੀ, ਜਿਨ੍ਹਾਂ ਨੂੰ ਮੇਰਾ ਰੱਬ ਭੁੱਲਦਾ ਨਹੀਂ ਹੈ, ਜਿਨ੍ਹਾਂ ਨੂੰ ਮੇਰਾ ਪਰਮੇਸ਼ਰ ਭੁੱਲਦਾ ਨਹੀਂ ਹੈ। ਕਹੋ ਨਾਨਕ ਤਿਨ ਕੋ ਬਲ ਜਾਈ, ਜਿਨ ਕੋ ਪ੍ਰਭ ਮੇਰਾ ਬਿਸਰਤ ਨਾਹੀ। ਅਸੀਂ ਮੰਗਦੇ ਕੀ ਆ ਗੁਰੂ ਮਹਾਰਾਜ ਦੇ ਕੋਲ? ਮਹਾਰਾਜ ਜੀ, ਨਾ ਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ, ਪਰਨਵਤ ਨਾਨਕ ਤਿਨ ਕੀ ਸਰਨਾ। ਮੈਨੂੰ ਉਹਨਾਂ ਦੀ ਸੰਗਤ ਦੇ ਜਿਨ ਤੋਂ ਨਾਹੀ ਵਿਸਰਿਆ, ਜਿਨ੍ਹਾਂ ਨੂੰ ਤੂੰ ਭੁੱਲਦਾ ਨਹੀਂ ਹੈ। ਤੇ ਮਹਾਰਾਜ ਕਹਿੰਦੇ ਆਪਾਂ ਰੋਜ਼ ਅਰਦਾਸ ਕਰਦੇ, ਬਹੁਤ ਭਾਗਾਂ ਵਾਲੇ ਆਪ ਜੀ, ਆਪਾਂ ਸਾਰੇ ਅਰਦਾਸ ਕਰਦੇ ਹਾਂ, ਸਤਿਗੁਰੂ ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਜਿਨ੍ਹਾਂ ਨੂੰ ਮਿਲਣ ਨਾਲ ਤੇਰਾ ਨਾਮ ਚਿੱਤ ਆਉਂਦਾ। ਉਹ ਹੈ ਗੁਰੂ ਕੀ ਸੰਗਤ, ਗੁਰੂ ਸਿੱਖਾਂ ਦੀ ਸੰਗਤ, ਤੇ ਉਹ ਜੀਵਨ ਜਿਹੜਾ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤਾ। ਕਹਿੰਦੇ ਭਾਈ ਜਦੋਂ ਰੱਬ ਨਾਲ ਜੁੜੋਗੇ, ਪਰਮੇਸ਼ਰ ਨਾਲ ਜੁੜੋਗੇ, ਸਭ ਭੈ ਮਿਟੇ, ਸਾਰੇ ਡਰ ਖਤਮ ਹੋ ਜਾਣਗੇ। ਤੁਮਾਰੇ ਨਾਏ, ਪਰਮੇਸ਼ਰ ਦੇ ਨਾਮ ਦੇ ਨਾਲ, ਭੇਟਤ ਸੰਗ ਹਰ ਹਰ ਗੁਣ ਗਾਏ ਰਹਾਉ। ਇੰਨੀਆਂ ਬੇਨਤੀਆਂ ਗੁਰ ਸੰਗਤ ਦੀ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।